Hallelujah. Thank you, Jesus. Thank you, Jesus. Thank you, Jesus. Thank you, Jesus. Hallelujah. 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 ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Hallelujah, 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 hallelujah. Rabara shakatana la rabara. Reketene buru sheketene lere bere sheketene lere bere sheketene lere bere. Reketene lere buru shikatana la rabara sheketene lere bere sheketene lere bere. Thank you, Jesus. Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ, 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 ਧੰਨਵਾਦ। ਤਾਰੀਫੋ, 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 ਤਾਰੀਫੋ। ਰਾਖਾ ਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ। ਰੇਕੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦਿਆਂ ਹੋਇਆਂ ਪਰਮੇਸ਼ਰ ਦਾ ਧੰਨਵਾਦ ਕਰਦਿਆਂ, ਤਾਰੀਫ ਕਰਦਿਆਂ ਹੋਇਆਂ, thank you Jesus ਕਹਿੰਦਿਆਂ ਕਿ ਪਰਮੇਸ਼ਰ ਤੇਰਾ ਧੰਨਵਾਦ ਹੋ। ਸਭ ਜਨ ਇੱਕ ਇੱਕ ਪਰਮੇਸ਼ਰ ਦੇ ਭਲੇ ਕੰਮ ਨੂੰ ਜੋ ਤੁਹਾਡੇ ਜੀਵਨਾਂ ਵਿੱਚ ਕੀਤੇ, ਪਰਮੇਸ਼ਰ ਉਹਨਾਂ ਨੂੰ ਯਾਦ ਕਰਦਿਆਂ ਧੰਨਵਾਦ ਕਰੋ। ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਪਿਤਾ, ਤੇਰੀ ਹਰ ਇੱਕ ਬਰਕਤ ਦੇ ਲਈ, ਤੇਰੀ ਹਰ ਇੱਕ ਭਲਾਈ ਦੇ ਲਈ ਪਰਮੇਸ਼ਰ, ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਪਿਤਾ, ਅੱਜ ਦਾ ਦਿਨ ਦਿਖਾਇਆ, ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਪਰਮੇਸ਼ਰ। ਖੁਦਾਵੰਦ, ਤੂੰ ਮੈਨੂੰ ਜ਼ਿੰਦਗੀ ਦਿੱਤੀ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਆਪਣੇ ਪਰਿਵਾਰ ਨੂੰ ਸਲਾਮਤੀ ਦੇ ਵਿੱਚ ਪਾਇਆ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਪਿਤਾ। Thank you, Jesus. Thank you, Jesus. ਤੇਰੀਆਂ ਆਸ਼ੀਸ਼ਾਂ, ਤੇਰੀਆਂ ਬਰਕਤਾਂ ਦੇ ਲਈ ਪਿਤਾ, ਤੇਰੇ ਦਾਨਾਂ ਤੇ ਤੇਰੇ ਵਰਦਾਨਾਂ ਦੇ ਲਈ ਪਿਤਾ, ਤੇਰੇ ਪਵਿੱਤਰ ਆਤਮਾ ਦੇ ਨਾਲ ਭਰਨ ਦੇ ਲਈ ਪਰਮੇਸ਼ਰ, ਮੈਨੂੰ ਲੱਖਾਂ ਹਜ਼ਾਰਾਂ ਕਰੋੜਾਂ ਦੀ ਤਦਾਦ ਦੇ ਵਿੱਚੋਂ ਚੁਣਨ ਦੇ ਲਈ ਪਰਮੇਸ਼ਰ, ਮੈਨੂੰ ਛੂਹਣ ਦੇ ਲਈ ਖੁਦਾਵੰਦ ਖੁਦਾ ਪਿਤਾ, ਮੈਨੂੰ ਫਲਦਾਰ ਬਣਾਉਣ ਦੇ ਲਈ, ਮੈਨੂੰ ਪਾਪ ਚੋਂ ਕੱਢਣ ਦੇ ਲਈ, ਮੈਨੂੰ ਬੁਰਾਈ ਤੋਂ ਪਰਮੇਸ਼ਰ ਆਜ਼ਾਦ ਕਰਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਵਾਂ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦੀ ਪਿਤਾ, ਤੇਰਾ ਉਧਾਰ ਮੇਰੇ ਔਰ ਮੇਰੇ ਘਰਾਣੇ ਦੇ ਉੱਤੇ ਹੋਇਆ ਪਰਮੇਸ਼ਰ। ਖੁਦਾਵੰਦ, ਮੈਂ ਵਿਸ਼ਵਾਸ ਕਰਦਾ ਤੇਰੇ ਵਚਨ ਦੇ ਵਿੱਚ ਲਿਖਿਆ, ਤੂੰ ਬਚ ਤੇ ਤੇਰਾ ਘਰਾਨਾ ਬਚਾਇਆ ਜਾਏਗਾ। ਲਾਰਡ, ਮੈਂ ਵਿਸ਼ਵਾਸ ਕਰਦਾ ਤੂੰ ਮੈਨੂੰ ਬਚਾਇਆ, ਤੂੰ ਮੇਰੇ ਘਰਾਣੇ ਨੂੰ ਵੀ ਬਚਾਵੇਂਗਾ ਪਿਤਾ। ਤੂੰ ਮੇਰੇ ਇੱਕ ਗੁੱਡ ਕਰੈਕਟਰ ਦਿੱਤਾ, ਇੱਕ ਅੱਛਾ ਨੇਚਰ ਦਿੱਤਾ ਪਰਮੇਸ਼ਰ। ਤੂੰ ਮੇਰੀ ਲਾਈਫ ਨੂੰ ਚੇਂਜ ਕੀਤਾ, ਮੈਨੂੰ ਫਲਦਾਰ ਬਣਾਇਆ ਪਰਮੇਸ਼ਰ।
ਮੇਰੇ ਹਾਲਾਤਾਂ ਨੂੰ ਚੇਂਜ ਕੀਤਾ, ਤੂੰ ਮੈਨੂੰ ਵੱਡੀਆਂ ਵੱਡੀਆਂ ਗਵਾਹੀਆਂ ਦਿੱਤੀਆਂ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਆਪਣਾ ਸਵਰਗ ਮੇਰੇ ਲਈ ਖੋਲਿਆ ਪਰਮੇਸ਼ਰ। ਖੁਦਾਵੰਦ ਖੁਦਾਵੰਦ ਤੂੰ ਹੈਵਨਲੀ ਬਰਕਤਾਂ ਦੇ ਨਾਲ ਮੈਨੂੰ ਬਲੈਸ ਕੀਤਾ, ਜਿਸ ਯੋਗ ਨਾ ਸੀ, ਜਿਸ ਲਾਇਕ ਨਾ ਸੀ, ਉਸ ਲਾਇਕ, ਉਸ ਯੋਗਯ ਤੂੰ ਮੈਨੂੰ ਬਣਾਇਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। Thank you Jesus, thank you Jesus, thank you Jesus. ਕਹੋ ਕਿ ਪਰਮੇਸ਼ਰ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਫਾਈਨੈਂਸ਼ੀਅਲੀ ਬਲੈਸ ਹਾਂ ਪਿਤਾ, ਮੈਂ ਤੇਰਾ ਧੰਨਵਾਦ ਕਰਦਾ। ਮੇਰੇ ਪੇਟ ਦੇ ਫਲ ਨੂੰ ਤੂੰ ਬਰਕਤ ਦੇਣ ਜਾ ਰਿਹਾ ਪਰਮੇਸ਼ਰ। ਮੈਂ ਬਲੈਸ ਹਾਂ ਪਿਤਾ, ਤੂੰ ਮੈਨੂੰ ਮੈਨੂੰ ਆਸ਼ੀਸ਼ਿਤ ਕਰਨ ਜਾ ਰਿਹਾ ਪਰਮੇਸ਼ਰ, ਤੂੰ ਮੈਨੂੰ ਚੰਗਾ ਕਰਨ ਜਾ ਰਿਹਾ ਪਰਮੇਸ਼ਰ। ਅੱਜ ਦੇ ਦਿਨ 'ਚ ਮੈਂ ਤੇਰੇ ਵੱਡੇ ਵੱਡੇ ਕੰਮਾਂ ਨੂੰ ਦੇਖਣ ਜਾ ਰਿਹਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਅੱਜ ਤੂੰ ਮੇਰੇ ਲਈ ਬੰਦ ਰਸਤਿਆਂ ਨੂੰ ਖੋਲਣ ਜਾ ਰਿਹਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਪਵਿੱਤਰ ਆਤਮਾ, ਤੁਹਾਡੀ ਪ੍ਰੈਜ਼ੈਂਸ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਜੋ ਤੂੰ ਸਾਡੇ ਵਿੱਚ, ਅਸੀਂ ਤੁਹਾਡਾ ਆਨਰ ਕਰਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਕਹੋ ਕਿ ਪਵਿੱਤਰ ਆਤਮਾ, ਮੈਂ ਤੁਹਾਡੇ ਤੁਹਾਡਾ ਆਨਰ ਕਰਦਾ, ਮੈਂ ਤੁਹਾਡਾ ਸਵਾਗਤ ਕਰਦਾ ਪਵਿੱਤਰ ਆਤਮਾ। ਖੁਦਾਵੰਦ, ਹਰ ਵਕਤ ਤੂੰ ਆਪਣੀ ਆਤਮਾ, ਆਪਣੀ ਸਾਮਰਥ ਦੇ ਨਾਲ ਮੈਨੂੰ ਭਰਦਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਪਵਿੱਤਰ ਆਤਮਾ, ਤੁਹਾਡੀ ਪ੍ਰੈਜ਼ੈਂਸ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਆਉਣ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ, ਮੈਨੂੰ ਚਲਾਉਣ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਸਿਖਾਉਣ ਦੇ ਲਈ, ਬਿਠਾਉਣ ਦੇ ਲਈ, ਪ੍ਰਾਰਥਨਾ ਕਰਨ ਦੇ ਲਈ ਮੈਨੂੰ ਇੱਕ ਡਿਵਾਈਨ ਹੈਲਪਰ ਪਰਮੇਸ਼ਰ ਤੂੰ ਮੈਨੂੰ ਦਿੱਤਾ। ਮੈਨੂੰ ਖੁਦਾਵੰਦ best master, great master, great teacher ਜੋ ਤੂੰ ਮੈਨੂੰ ਦਿੱਤਾ ਪਵਿੱਤਰ ਆਤਮਾ ਖੁਦਾਵੰਦ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਧੰਨਵਾਦ, ਧੰਨਵਾਦ, ਧੰਨਵਾਦ। ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ। ਪਰਮੇਸ਼ਰ ਦੀ ਪ੍ਰੈਜ਼ੈਂਸ ਸਾਡੇ ਵਿੱਚ ਮੌਜੂਦ ਹੈ। ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ। ਜਿੰਨੇ ਜਾਨੀ ਇਹਨਾਂ ਪ੍ਰਾਰਥਨਾਵਾਂ ਨਾਲ ਜੁੜ ਰਹੇ ਆ, ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਜੋ ਇਸ ਪ੍ਰਾਰਥਨਾਵਾਂ ਦੇ ਦੁਆਰਾ ਤੂੰ ਮੈਨੂੰ ਬਲੈਸ ਕਰ ਰਿਹਾ ਪਰਮੇਸ਼ਰ, ਮੈਨੂੰ ਸਿਖਾ ਰਿਹਾ, ਮੈਨੂੰ ਵਧਾ ਰਿਹਾ ਪਰਮੇਸ਼ਰ, ਤੂੰ ਮੈਨੂੰ ਗਵਾਹੀਆਂ ਨਾਲ ਖੜਾ ਕਰ ਰਿਹਾ। ਮੈਂ ਤੇਰਾ ਧੰਨਵਾਦ ਕਰਦਾ ਪਿਤਾ। ਸੋ ਸਭ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਆਪਣੀ ਸਪਿਰਿਟ ਤੋਂ ਜੁੜਨਾ, ਇਸ ਇਹਨਾਂ ਪ੍ਰਾਰਥਨਾਵਾਂ ਦੇ ਨਾਲ, ਆਤਮਾ ਦੇ ਨਾਲ, ਬੁੱਧੀ ਦੇ ਨਾਲ ਪ੍ਰਾਰਥਨਾ ਕਰਨੀ। ਸੋ ਕਹੋ ਕਿ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਮੈਂ ਆਇਆ ਨਹੀਂ ਬਲਕਿ ਲਿਆਇਆ ਗਿਆ ਵਾਂ, ਕਿਉਂਕਿ ਇਹੀ ਪ੍ਰੈਜ਼ੈਂਸ ਤੁਹਾਡੀਆਂ ਜ਼ਿੰਦਗੀਆਂ ਨੂੰ ਚੇਂਜ ਕਰੇਗੀ, ਇਹੀ ਪਰਮੇਸ਼ਰ ਦੀ ਪ੍ਰੈਜ਼ੈਂਸ ਤੁਹਾਨੂੰ ਨਵਾਂ ਬਣਾਵੇਗੀ। ਇਸੇ ਪ੍ਰੈਜ਼ੈਂਸ ਦੇ ਦੁਆਰਾ ਤੁਸੀਂ ਮਸਹ, ਤੁਸੀਂ ਅਭਿਸ਼ੇਕ ਦੇ ਨਾਲ ਭਰੋਗੇ, ਕਿਉਂਕਿ ਇਹੀ ਪ੍ਰੈਜ਼ੈਂਸ, ਇਹੀ ਮਸਹ, ਇਹੀ ਅਭਿਸ਼ੇਕ ਉਹਦੀ ਪ੍ਰੈਜ਼ੈਂਸ ਦੇ ਵਿੱਚ ਆਉਣਾ, ਆਪਣੇ ਸਮੇਂ ਨੂੰ ਬਿਤਾਉਣਾ ਪਰਮੇਸ਼ਰ ਦੇ ਲਈ, ਉਹਦੇ ਘਰ ਦੇ ਵਿੱਚ ਤੁਹਾਡਾ ਬੈਸਟ ਸਮਾਂ ਜੋ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੁਸੀਂ ਉਹਦੀ ਉਡੀਕ ਦੇ ਵਿੱਚ ਬੈਠਦੇ ਆ, ਆਪਣਾ ਸਭ ਕੁਝ ਛੱਡਦਿਆਂ ਹੋਇਆਂ, ਪਰਮੇਸ਼ਰ ਦੇ ਹੱਥਾਂ 'ਚ ਆਪਣੇ ਆਪ ਨੂੰ ਦਿੰਦਿਆਂ ਹੋਇਆਂ, ਸਮਰਪਿਤ ਕਰਦਿਆਂ ਹੋਇਆਂ, ਉਹੀ ਪਰਮੇਸ਼ਰ ਤੁਹਾਨੂੰ ਉਸੇ ਮਸਹ, ਜੋ ਮਸਹ ਤੁਹਾਡੀ ਲਾਈਫ ਤੇ ਰਿਲੀਜ਼ ਕਰਦਾ, ਉਹਨਾਂ ਦੇ ਦੁਆਰਾ ਤੁਹਾਡੀਆਂ ਜ਼ਿੰਦਗੀਆਂ 'ਚੋਂ ਵੱਡੇ ਵੱਡੇ ਬੰਧਨਾਂ ਨੂੰ ਤੋੜਦਾ, ਕਰਸਿਸ ਤੋੜਦਾ, ਸ਼ਾਪ ਤੋੜਦਾ ਵਾ, ਤੁਹਾਡੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾਂਦੀਆਂ। ਸੋ ਕਹੋ ਕਿ ਪਰਮੇਸ਼ਰ, ਅੱਜ ਮੈਨੂੰ ਆਪਣੀ ਪ੍ਰੈਜ਼ੈਂਸ ਦੇ ਵਿੱਚ ਆਪਣੇ ਮਸਹ ਦੇ ਨਾਲ ਭਰ ਦੇ ਪਰਮੇਸ਼ਰ, ਮੈਨੂੰ ਆਪਣੀ ਗ੍ਰੇਸ ਦੇ ਨਾਲ ਭਰ ਦੇ, ਆਪਣੇ ਅਨੁਗ੍ਰਹਿ ਦੇ ਨਾਲ ਭਰ ਦੇ, ਆਪਣੀ ਸਾਮਰਥ ਦੇ ਨਾਲ ਭਰ ਦੇ ਪਰਮੇਸ਼ਰ, ਆਪਣੀ ਆਤਮਾ ਦੇ ਨਾਲ ਭਰ ਦੇ, ਆਪਣੇ ਜੀਵਿਤ ਵਚਨ ਦੇ ਨਾਲ ਭਰ ਦੇ, ਆਪਣੀ ਗਲੋਰੀ ਦੇ ਨਾਲ ਮੈਨੂੰ ਭਰ ਦੇ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਰਿਬੇਰੇ ਸ਼ੇਕੇ ਤੇ ਨੇਲੇ ਰਿਬੇਰੇ ਸ਼ੇਕੇ ਤੇ ਨੇਲੇ ਰਿਬੇਰੇ ਸ਼ੇਕੇ ਤੇ ਨੇਲੇ ਰਿਬੇਰੇ ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰਿਬੇਰੇ ਸ਼ੇਕੇ ਤੇ ਨੇਲੇ ਰਿਬੇਰੇ ਸ਼ੇਕੇ ਤੇ ਨੇਲੇ ਰਿਬੇਰੇ। ਸੋ ਸਭ ਜਨ ਆਪਣੇ ਆਪ ਨੂੰ ਅੱਜ ਦੇ ਵਰਡ ਦੇ ਲਈ ਤਿਆਰ ਕਰਦੇ ਹਾਂ, ਕਹਿੰਦੇ ਹਾਂ ਕਿ ਪਵਿੱਤਰ ਆਤਮਾ ਖੁਦਾਵੰਦ ਮੇਰੀ ਬੁੱਧੀ ਨੂੰ ਛੂਓ, ਮੇਰੀ ਬੁੱਧੀ ਨੂੰ ਖੋਲੋ, ਮੈਨੂੰ ਵਿਜ਼ਡਮ ਦਿਓ ਪਰਮੇਸ਼ਵਰ, ਈਸ਼ਵਰੀ ਖੁਦਾਵੰਦ ਬੁੱਧੀ ਦੇ ਨਾਲ ਮੈਨੂੰ ਬਲੈਸ ਕਰੋ ਪਰਮੇਸ਼ਵਰ। ਅੱਜ ਦਾ ਤੇਰਾ ਵਚਨ ਦਾ ਮੈਂ ਆਨਰ ਕਰਦਾ, ਤੇਰੇ ਵਚਨ ਦਾ ਬੀਜ ਜਦ ਮੇਰੇ ਅੰਦਰ ਜਾਵੇ ਪਿਤਾ, ਮੈਂ ਸੌ ਗੁਣਾ ਫਲ ਲੈ ਕੇ ਆਵਾਂ। ਮੇਰੀ ਬੁਰਾਈ ਨੂੰ ਤੇਰਾ ਵਚਨ ਬਾਹਰ ਕੱਢੇ ਪਰਮੇਸ਼ਵਰ, ਮੇਰੇ ਪਾਪਾਂ ਤੋਂ ਮੈਨੂੰ ਆਜ਼ਾਦ ਕਰ, ਮੈਨੂੰ ਸ਼ੁੱਧ ਕਰੇ, ਮੈਨੂੰ ਸਾਫ਼ ਕਰੇ, ਮੈਨੂੰ ਜੀਵਿਤ ਵਿਵੇਕ ਦਵੇ ਖੁਦਾਵੰਦ, ਮੈਨੂੰ ਤੇਰੇ ਯੋଗ୍य ਤੇਰੇ ਲਾਇਕ ਬਣਾਵੇ ਪਰਮੇਸ਼ਰ। ਅੱਜ ਦਾ ਤੇਰਾ ਵਚਨ ਭੇਜ ਕੇ ਮੈਨੂੰ ਚੰਗਾ ਕਰ ਤੇ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਪਰਮੇਸ਼ਰ। ਔਰ ਖੁਦਾਵੰਦ ਮੇਰੀ ਪ੍ਰਾਰਥਨਾ ਜਿੱਦਾਂ ਹੀ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣਨ, ਅੱਜ ਦੇ ਵਰਡ ਨੂੰ ਪੜ੍ਹਨ ਔਰ ਸੁਣਨ, ਉਸ ਤੇ ਮਨਨ ਕਰਨ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਹਾਲਾਤ, ਇਹਨਾਂ ਦੇ ਘਰਾਣੇ ਸੇਵ ਨਾ ਰਹਿਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸੋ ਸਭ ਜਨ ਆਪਣੇ ਆਪ ਨੂੰ ਆਤਮਾ ਔਰ ਬੁੱਧੀ ਦੇ ਨਾਲ ਵਚਨ ਨੂੰ ਸੁਣਨ ਦੇ ਲਈ, ਪੜ੍ਹਨ ਦੇ ਲਈ ਰੈਡੀ ਹੋ ਜਾਓ, ਕਿਉਂਕਿ ਪਰਮੇਸ਼ਰ ਦੀ ਸਾਮਰਥ ਤੁਹਾਨੂੰ ਟੱਚ ਕਰੇਗੀ। ਉਹਦੇ ਵਚਨ ਸਾਨੂੰ ਛੁਡਾਉਂਦੇ, ਸਾਨੂੰ ਨਵਾਂ ਬਣਾਉਂਦੇ, ਸਾਨੂੰ ਆਸ਼ੀਸ਼ਿਤ ਕਰਦੇ, ਸਾਨੂੰ ਉੱਚਾ ਕਰਦੇ, ਸਾਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਉਂਦੇ। ਸੋ ਅੱਜ ਉਸ ਵਰਡ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੋ ਔਰ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਇਸ ਵਚਨ ਨੂੰ ਪੜ੍ਹਾਂਗੇ ਔਰ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹੇ ਪਰਮੇਸ਼ਰ, ਤੂੰ ਮੇਰਾ ਪਰਮੇਸ਼ਰ ਹੈ, ਮੈਂ ਦਿਲ ਤੋਂ ਤੈਨੂੰ ਭਾਲਦਾ ਹਾਂ। ਮੇਰੀ ਜਾਨ ਤੇਰੀ ਤਿਹਾਈ ਹੈ, ਮੇਰਾ ਸਰੀਰ ਤੇਰੇ ਲਈ ਤਰਸਦਾ ਹੈ। ਸੁੱਕੀ ਅਤੇ ਬੰਜਰ ਧਰਤੀ ਵਿੱਚ ਜਿੱਥੇ ਪਾਣੀ ਨਹੀਂ ਹੈ, ਤਾਂ ਮੈਂ ਪਵਿੱਤਰ ਸਥਾਨ ਵਿੱਚ ਤੇਰਾ ਦਰਸ਼ਨ ਪਾਇਆ। ਭਾਈ ਮੈਂ ਤੇਰਾ ਬਲ ਅਤੇ ਤੇਰੀ ਮਹਿਮਾ ਵੇਖਾਂ, ਇਸ ਲਈ ਕਿ ਤੇਰੀ ਦਇਆ ਜੀਵਨ ਨਾਲੋਂ ਵੀ ਚੰਗੀ ਹੈ। ਮੇਰੇ ਬੁੱਲ੍ਹ ਤੇਰੀ ਉਸਤਤ ਕਰਨਗੇ, ਸੋ ਆਪਣੇ ਜੀਵਨ ਵਿੱਚ ਮੈਂ ਤੈਨੂੰ ਮੁਬਾਰਕ ਆਖਾਂਗਾ। ਮੈਂ ਤੇਰਾ ਨਾਮ ਲੈ ਕੇ ਆਪਣੇ ਹੱਥ ਪਸਾਰਾਂਗਾ। ਜਿਵੇਂ ਚਰਬੀ ਅਤੇ ਥੰਧਿਆਈ ਨਾਲ ਮੇਰਾ ਜੀ ਤ੍ਰਿਪਤ ਹੋਵੇਗਾ ਅਤੇ ਜੈਕਾਰਿਆਂ ਦੇ ਬੁੱਲ੍ਹਾਂ ਨਾਲ ਮੈਂ ਮੇਰਾ ਮੂੰਹ ਤੇਰੀ ਉਸਤਤ ਕਰੇਗਾ। ਜਿਸ ਵੇਲੇ ਮੈਂ ਆਪਣੇ ਵਿਛਾਉਣੇ ਉੱਤੇ ਤੈਨੂੰ ਯਾਦ ਕਰਦਾ ਹਾਂ ਅਤੇ ਰਾਤ ਦੇ ਪਹਿਰਾਂ ਵਿੱਚ ਤੇਰਾ ਧੰਨਵਾਦ ਕਰਦਾ ਹਾਂ, ਤੂੰ ਤਾਂ ਮੇਰਾ ਸਹਾਇਕ ਹੋਇਆ ਹੈ। ਤੇਰੇ ਖੰਭਾਂ ਦੀ ਛਾਂ ਹੇਠ ਮੈਂ ਜੈਕਾਰੇ ਗਜਾਵਾਂਗਾ। ਮੇਰੀ ਮੇਰਾ ਜੀ ਤੇਰੇ ਪਿੱਛੇ ਪਿੱਛੇ ਲੱਗਿਆ ਹੋਇਆ ਹੈ, ਤੇਰਾ ਸੱਜਾ ਹੱਥ ਮੈਨੂੰ ਸੰਭਾਲਦਾ ਹੈ। ਜਿਹੜੇ ਮੇਰੀ ਜਾਨ ਦੀ ਬਰਬਾਦੀ ਚਾਹੁੰਦੇ ਹਨ, ਉਹ ਧਰਤੀ ਦੇ ਹੇਠਲੀਆਂ ਥਾਵਾਂ ਵਿੱਚ ਚਲੇ ਜਾਣਗੇ। ਉਹ ਤਲਵਾਰ ਦੇ ਹਵਾਲੇ ਕੀਤੇ ਜਾਣਗੇ, ਉਹ ਗਿੱਦੜਾਂ ਦੇ ਹਿੱਸੇ ਆਉਣਗੇ, ਪਰ ਪਾਤਸ਼ਾਹ ਪਰਮੇਸ਼ਰ ਵਿੱਚ ਆਨੰਦ ਹੋਵੇਗਾ।
ਹਰ ਇੱਕ ਜਿਹੜਾ ਉਹਦੀ ਸਹੁੰ ਖਾਂਦਾ ਹੈ ਮਾਣ ਕਰੇਗਾ, ਪਰ ਛਲੀਆਂ ਦੇ ਮੂੰਹ ਬੰਦ ਕੀਤੇ ਜਾਣਗੇ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਵਰ, ਤੇਰੇ ਇਸ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਸੱਚਮੁੱਚ ਪਰਮੇਸ਼ਵਰ, ਤੂੰ ਸਾਡਾ ਸਹਾਇਕ ਹੋਇਆ ਹੈ ਪਰਮੇਸ਼ਵਰ। ਪਿਤਾ, ਅਸੀਂ ਤੇਰੇ ਖੰਭਾਂ ਦੀ ਛਾਂ ਹੇਠ ਜਗਾਰਾਂ ਜਾਵਾਂਗੇ ਪਰਮੇਸ਼ਵਰ। ਖੁਦਾਵੰਦ, ਸੱਚਮੁੱਚ ਪਿਤਾ, ਸਾਡਾ ਦਿਲ ਤੇਰੇ ਪਿੱਛੇ ਪਿੱਛੇ ਲੱਗਿਆ ਹੋਇਆ ਪਰਮੇਸ਼ਵਰ। ਤੇਰਾ ਸੱਜਾ ਹੱਥ ਸਾਨੂੰ ਸਦਾ ਹੀ ਸੰਭਾਲਦਾ ਪਰਮੇਸ਼ਵਰ। ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਹਾਂ ਤੂੰ ਸਾਡੇ ਵਿਰੋਧੀਆਂ ਦੇ ਸਨਮੁਖ ਸਾਡੇ ਲਈ ਮੇਜ਼ ਸਜਾਉਣਾ ਪਿਤਾ। ਜੋ ਸਾਨੂੰ ਨਾਸ਼ ਕਰਨੇ ਚਾਹੁੰਦੇ ਪਰਮੇਸ਼ਵਰ, ਤੂੰ ਉਹਨਾਂ ਨੂੰ ਨਾਸ਼ ਕਰਦਾ। ਪਰ ਸੱਚਮੁੱਚ ਪਰਮੇਸ਼ਵਰ, ਤੂੰ ਹੀ ਮੇਰਾ ਪਰਮੇਸ਼ਵਰ ਹੈ ਖੁਦਾਵੰਦ। ਮੇਰੀ ਜਾਨ ਤੇਰੇ ਲਈ ਤਿਹਾਈ, ਮੇਰਾ ਸਰੀਰ ਤੇਰੇ ਲਈ ਤਰਸਦਾ ਹੈ ਖੁਦਾਵੰਦ। ਪਿਤਾ, ਅੱਜ ਮੈਨੂੰ ਤ੍ਰਿਪਤ ਕਰਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਵਰ। ਖੁਦਾਵੰਦ, ਅੱਜ ਇਸ ਪਿਆਸੇ ਨੂੰ ਪਿਲਾਉਣ ਦੇ ਲਈ ਪਰਮੇਸ਼ਵਰ, ਆਪਣੇ ਪਵਿੱਤਰ ਆਤਮਾ ਦੀ ਸਾਮਰਥ ਦੇ ਦੁਆਰਾ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ ਪਿਤਾ। ਜੋ ਤੂੰ ਮੈਨੂੰ ਰੋਟੀ ਦਿੱਤੀ ਅੱਜ ਦੀ ਰੋਜ਼ ਦੀ ਰੋਟੀ, ਜੀਵਨ ਦੀ ਰੋਟੀ ਪਰਮੇਸ਼ਵਰ ਖੁਦਾਵੰਦ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ। ਸੋ ਕਹੋ ਕਿ ਪਰਮੇਸ਼ਵਰ, ਸੱਚਮੁੱਚ ਤੂੰ ਸਾਮਰਥੀ ਖੁਦਾ ਆ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਹੈ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ ਪਰਮੇਸ਼ਵਰ, ਕਿਉਂਕਿ ਤੂੰ ਹੀ ਮੇਰੀ ਚੱਟਾਨ ਹੈ, ਮੇਰਾ ਬਚਾਓ ਹੈ ਖੁਦਾਵੰਦ। ਤੂੰ ਹੀ ਮੇਰਾ ਉੱਚਾ ਗੜ੍ਹ ਹੈ, ਮੈਂ ਨਾ ਡੋਲਾਂਗਾ ਪਰਮੇਸ਼ਵਰ। ਖੁਦਾਵੰਦ, ਮੇਰਾ ਬਚਾਓ ਖੁਦਾਵੰਦ ਤੇਰੇ ਵੱਲੋਂ ਸਾਮਰਥੀ ਪਰਮੇਸ਼ਵਰ। ਖੁਦਾਵੰਦ, ਤੂੰ ਮੇਰੀ ਚੱਟਾਨ ਹੈ, ਤੂੰ ਮੇਰਾ ਸਰਬ ਸ਼ਕਤੀਮਾਨ ਪਰਮੇਸ਼ਵਰ, ਮੈਂ ਤੇਰੇ ਵਿੱਚ ਪਨਾਹ ਲੈਂਦਾ। ਸੋ ਕਹਿੰਦੇ ਹਾਂ ਕਿ ਪਰਮੇਸ਼ਵਰ ਖੁਦਾਵੰਦ, ਆਪਣੇ ਆਪ ਨੂੰ ਰੈਡੀ ਕਰੋ ਫਾਇਰ ਪ੍ਰਾਰਥਨਾ ਦੇ ਲਈ ਔਰ ਕਹੋ ਕਿ ਪਿਤਾ, ਮੈਂ ਵਿਸ਼ਵਾਸ ਕਰਦਾ ਤੇਰੇ ਵਚਨ ਦੇ ਵਿੱਚ ਲਿਖਿਆ ਤੇਰੇ ਅਭਿਸ਼ੇਕ ਦੇ ਕਾਰਨ ਜੂਲੇ ਨਾਸ਼ ਹੁੰਦੇ ਪਿਤਾ। ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ ਪਰਮੇਸ਼ਵਰ। ਤੇਰੇ ਲਹੂ ਬਹਾਉਣ ਨਾਲ ਮੈਂ ਖਰੀਦਿਆ ਜਾ ਚੁੱਕਿਆ, ਤੇਰੇ ਸੁਸਮਾਚਾਰ ਨਾਲ ਮੈਂ ਅਮੀਰ ਹੋ ਚੁੱਕਿਆ ਪਰਮੇਸ਼ਵਰ। ਮੈਂ ਤੇਰਾ ਧੰਨਵਾਦ ਕਰਦਾ ਤੇਰੀ ਹਰ ਇੱਕ ਬਰਕਤ ਦੇ ਲਈ ਪਿਤਾ। ਅੱਜ ਮੈਨੂੰ ਆਪਣੀ ਆਤਮਾ ਦੇ ਨਾਲ ਭਰ, ਮੈਨੂੰ ਆਪਣੀ ਸਾਮਰਥ ਦੇ ਨਾਲ ਭਰ ਪਰਮੇਸ਼ਵਰ। ਮੈਨੂੰ ਗ੍ਰੇਸ ਤੇ ਮੈਨੂੰ ਅਨੁਗ੍ਰਹਿ ਦੇ ਪਰਮੇਸ਼ਵਰ। ਮੇਰੇ ਉੱਤੇ ਦਇਆ ਕਰ ਦੇ ਪਵਿੱਤਰ ਆਤਮਾ, ਮੇਰੇ ਤੇ ਕਰੁਣਾ ਕਰ ਪਰਮੇਸ਼ਵਰ। ਅੱਜ ਤੇਰੀ ਦਇਆ ਮੈਨੂੰ ਘੇਰ ਲਵੇ ਖੁਦਾਵੰਦ। ਔਰ ਪਿਤਾ, ਮੇਰੀ ਪ੍ਰਾਰਥਨਾ, ਜਿੱਦਾਂ ਹੀ ਲੋਕ ਆਪਣੀ ਜ਼ੁਬਾਨਾਂ ਨੂੰ ਖੋਲ ਕੇ ਪ੍ਰਾਰਥਨਾ ਕਰ ਰਹੇ ਖੁਦਾਵੰਦ, ਤੇਰੇ ਹੋਲੀ ਗੋਸਟ ਦੀ ਫਾਇਰ ਇੱਕ ਇੱਕ ਜਨ ਦੇ ਉੱਤੇ ਉਤਰੇ ਪਰਮੇਸ਼ਰ। ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਖੁਦਾਵੰਦ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀਆਂ ਜ਼ਿੰਦਗੀਆਂ 'ਚ ਇਹਨਾਂ ਨੂੰ ਛੱਡ ਕੇ ਜਾਣ ਸਾਮਰਥੀ ਪਰਮੇਸ਼ਰ। ਸਾਰੇ ਰੋਗੀਆਂ ਚੰਗੇ ਹੋ ਜਾਣ ਤੇਰੇ ਜੀਵਿਤ ਨਾਮ 'ਚ ਯਿਸੂ ਰਾਜਾ। ਤੇਰੀ ਮਹਾਨ ਦਇਆ ਜਿਨ੍ਹਾਂ ਤੇ ਆਵੇ ਪਰਮੇਸ਼ਰ, ਤੇਰੀ ਜੀਵਿਤ ਸਾਮਰਥ ਇਹਨਾਂ ਨੂੰ ਟੱਚ ਕਰੇ। ਹੋਲੀ ਗੋਸਟ ਦੀ ਫਾਇਰ ਤੁਹਾਡੀਆਂ ਜ਼ਿੰਦਗੀਆਂ ਤੇ ਉਤਰੇ ਰਾਈਟ now. ਪਵਿੱਤਰ ਆਤਮਾ ਦਾ ਮਸਹ ਤੁਹਾਨੂੰ ਘੇਰੇ ਰਾਈਟ now. ਔਰ ਯੀਸ਼ੂ ਮਸੀਹ ਦੇ ਨਾਮ 'ਚ ਮੈਂ ਕਮਾਂਡ ਕਰਦੀ, ਜਿੰਨੀਆਂ ਦੁਸ਼ਟ ਆਤਮਾ ਤੁਹਾਡੇ ਘਰਾਂ ਪਰਿਵਾਰਾਂ 'ਚ, ਤੁਹਾਡੀਆਂ ਫੈਮਿਲੀਜ਼ ਵਿੱਚ ਲੁਕੀਆਂ ਛੁਪੀਆਂ ਹੋਈਆਂ, ਰਾਈਟ now ਪਵਿੱਤਰ ਆਤਮਾ ਯੀਸ਼ੂ ਮਸੀਹ ਦੇ ਨਾਮ 'ਚ ਤੇਰੀ ਸਾਮਰਥ ਉਹਨਾਂ ਨੂੰ ਟੱਚ ਕਰੇ। ਤੇਰੇ ਹੋਲੀ ਗੋਸਟ ਦੀ ਫਾਇਰ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਉਤਰੇ ਰਾਈਟ now. ਸਾਰੀਆਂ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਕਾਰਿਆ ਕਰੇ। ਉਹਨਾਂ ਜਾਦੂ ਟੋਣਿਆਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ।
ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਡਰ ਦਾ ਆਤਮਾ ਜੋ ਮੇਰੀ ਫੈਮਿਲੀ 'ਚ ਕੰਮ ਕਰਦਾ, ਮੇਰੀ ਲਾਈਫ 'ਚ ਕੰਮ ਕਰਦਾ, ਅੱਜ ਮੈਨੂੰ ਕਮਾਂਡ ਕਰਦਾ ਵਾਂ ਤੇਰੇ ਦਿੱਤੇ ਹੋਏ ਇਖਤਿਆਰਾਂ ਦੇ ਦੁਆਰਾ ਪਰਮੇਸ਼ਰ, ਉਸ ਅਥਾਰਟੀ ਨੂੰ ਮੈਂ ਯੂਜ਼ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਡਰ ਦੀ ਗੰਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਪਿਤਾ, ਮੈਂ ਕਮਾਂਡ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ, ਤੇਰੀ ਦਾਸੀ ਹੋਣ ਦੇ ਅਧਿਕਾਰ ਨੂੰ ਪਰਮੇਸ਼ਰ ਮੈਂ ਯੂਜ਼ ਕਰਦੀ ਹਾਂ ਔਰ ਹਰ ਇੱਕ ਡਰ ਦੇ ਆਤਮਾ ਨੂੰ ਮੈਂ ਕਮਾਂਡ ਕਰਦੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਇਹਨਾਂ ਦੇ ਘਰਾਂ ਪਰਿਵਾਰਾਂ ਦੇ ਹਰ ਇੱਕ ਜਨ ਡਰ ਦੀ ਆਤਮਾ ਤੋਂ ਆਜ਼ਾਦ ਹੋਵੇ, ਇਹਨਾਂ ਦੇ ਘਰਾਣੇ ਆਜ਼ਾਦ ਹੋ ਜਾਣ। ਹਰ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਜਾਵੇ, ਹਰ ਇੱਕ ਜਾਦੂ ਟੋਣਾ ਛੱਡ ਕੇ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ, ਹਰ ਇੱਕ ਬੋਇਆ ਗਲਤ ਬੀਜ ਪਰਮੇਸ਼ਰ, ਸ਼ੈਤਾਨੀ ਬੀਜ ਜੋ ਇਹਨਾਂ ਦੇ ਘਰਾਂ ਵਿੱਚ ਕੰਮ ਕਰ ਰਿਹਾ, ਇਹਨਾਂ ਦੀਆਂ ਜ਼ਿੰਦਗੀਆਂ ਦੇ ਫਲਾਂ ਨੂੰ ਚੁਰਾ ਰਿਹਾ ਪਰਮੇਸ਼ਰ, ਉਹ ਗਲਤ ਬੀਜ, ਉਹ ਗੰਦਾ ਬੀਜ, ਉਹ ਪਾਪ ਦਾ ਬੀਜ ਜੋ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀਆਂ ਜ਼ਿੰਦਗੀਆਂ 'ਚ, ਇਹਨਾਂ ਦੇ ਬੱਚਿਆਂ 'ਚ, ਇਹਨਾਂ ਦੇ ਫਾਈਨੈਂਸ 'ਚ ਬੋਇਆ ਗਿਆ ਪਰਮੇਸ਼ਰ ਖੁਦਾਵੰਦ, ਅੱਜ ਉਹ ਸਾਰੇ ਗਲਤ ਬੀਜ ਇਹਨਾਂ ਦੇ ਘਰਾਣਿਆਂ 'ਚੋਂ, ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਆਊਟ ਹੋਣ, ਉਹ ਸ਼ੈਤਾਨੀ ਬੀਜ ਨਾਸ਼ ਹੋ ਜਾਣ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਕਮਾਂਡ ਕਰੋ ਕਿ ਹਰ ਇੱਕ ਸ਼ੈਤਾਨੀ ਬੀਜ ਜੋ ਮੇਰੀ ਲਾਈਫ ਦੇ ਉੱਤੇ ਬੋਇਆ ਗਿਆ ਵਾ, ਮੇਰੀ ਲਾਈਫ ਦੇ ਕਿਸੇ ਵੀ ਹਿੱਸੇ, ਮੇਰੇ ਘਰਾਣੇ, ਮੇਰੇ ਬੱਚਿਆਂ 'ਚ, ਮੇਰੀ ਮੇਰੇ ਨਾਲ ਜੁੜੀ ਕਿਸੇ ਵੀ ਲਾਈਫ ਦੇ ਹਿੱਸੇ ਦੇ ਉੱਤੇ ਗਲਤ ਬੀਜ ਜੋ ਬੋਇਆ ਗਿਆ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰੋ ਔਰ ਉਸ ਬੀਜ ਨੂੰ ਨਾਸ਼ ਕਰੋ ਤਾਂ ਕਿ ਉਹ ਗਲਤ ਬੀਜ ਗਲਤ ਫਲ ਨਾ ਦੇ ਸਕੇ। ਉਹਨੂੰ ਕਮਾਂਡ ਕਰੋ ਕਿ ਮੈਂ ਤੈਨੂੰ ਨਾਸ਼ ਕਰਦਾ ਯੀਸ਼ੂ ਮਸੀਹ ਦੇ ਨਾਮ 'ਚ, ਮੈਂ ਤੇਰੇ ਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। Catch fire, catch fire, catch fire, catch fire, catch fire, catch fire. Reburu shike tene lere bere shike tene lere bere shike tene lere bere। ਔਰ ਮੇਰੀ ਪ੍ਰਾਰਥਨਾ, ਜਿੰਨੇ ਖੁਦਾਵੰਦ ਅੱਜ ਦੇ ਪ੍ਰਾਰਥਨਾ ਨੂੰ ਪਰਮੇਸ਼ਰ, ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਅੱਜ ਉਹਨਾਂ ਸਭ ਰੋਗੀਆਂ ਦੇ ਉੱਤੇ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ। ਪਿਤਾ, ਤੇਰੀ ਤੇਰੀ ਖੁਦਾਵੰਦ ਦਇਆ ਇੱਕ ਇੱਕ ਜਨ ਨੂੰ ਘੇਰੇ ਪਿਤਾ, ਉਹ ਚੰਗੇ ਹੋ ਜਾਣ ਲਾਰਡ। ਤੇਰੇ ਕੋੜੇ ਖਾਣ ਨਾਲ ਇੱਕ ਇੱਕ ਜਨ ਚੰਗਾ ਹੋ ਜਾਵੇ। ਇਹਨਾਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਹਰ ਪੇਨ ਇਹਨਾਂ ਨੂੰ ਛੱਡ ਕੇ ਜਾਵੇ ਪਰਮੇਸ਼ਰ। ਇਹਨਾਂ ਦੀਆਂ ਬ੍ਰੈਸਟ ਪੇਨ ਤੋਂ ਰਾਈਟ now ਚੰਗੇ ਹੋ ਜਾਣ ਪਿਤਾ। ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਇਹਨਾਂ ਦੇ ਕਮਰ ਦਰਦ ਪਰਮੇਸ਼ਰ ਖੁਦਾਵੰਦ ਇਹਨਾਂ ਨੂੰ ਛੱਡ ਕੇ ਜਾਣ ਰਾਈਟ now. ਇਹਨਾਂ ਦੇ ਪਰਮੇਸ਼ਰ ਨੋਵਾ ਦੀ infection right now, nails infection be healed in the mighty name of Jesus. Right now be healed in the might of Jesus. I command you devil, Har infection, Har virus, ਹਰ ਇੱਕੋ ਬਿਮਾਰੀ ਤੁਹਾਡੀ ਬਾਡੀ ਚੋਂ, ਤੁਹਾਡੇ ਘਰਾਣਿਆਂ ਚੋਂ, ਤੁਹਾਡੇ ਬੱਚਿਆਂ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਕਮਾਂਡ ਕਰਦੀ ਹਾਂ, ਜਿੰਨੇ ਗਲੇ ਦੇ ਰੋਗੀ ਆ, ਆਪਣੇ ਗਲਿਆਂ ਨੂੰ ਟੱਚ ਕਰੋ ਔਰ ਮੈਂ ਕਮਾਂਡ ਕਰਦੀ ਹਰ ਇਨਫੈਕਸ਼ਨ, ਤੁਹਾਡੇ ਗਲਿਆਂ ਨੂੰ ਛੱਡ ਕੇ ਜਾਵੇ। ਹਰ ਦੁਸ਼ਟ ਆਤਮਾ ਤੁਹਾਡੇ ਗਲਿਆਂ ਚੋਂ ਆਊਟ ਹੋਵੇ। Devil, catch fire, catch fire, catch fire, catch fire, catch fire, catch fire. ਔਰ ਰਾਈਟ now ਤੁਹਾਡੀਆਂ ਸਕਿਨ ਡਿਜ਼ੀਜ਼ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ 'ਚ ਚੰਗੀਆਂ ਹੋ ਜਾਣ। Right now be healed in the mighty name of Jesus. ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ out in the mighty name of Jesus. ਰਿਬੋਰੋ ਸ਼ੇਕੇ ਥੇਨੇ ਲਿਰੇ ਬੇਰੇ ਸ਼ੇਕੇ ਥੇਨੇ ਲਿਰੇ ਬੇਰੇ ਸ਼ੇਕੇ ਥੇਨੇ ਲਿਰੇ ਬੇਰੇ। ਤੁਹਾਡੇ liver right now be healed in the name of Jesus. ਤੁਹਾਡੀਆਂ ਕਿਡਨੀਆਂ ਰਾਈਟ now ਬਲ ਪਾਉਣ, be healed in the mighty name of Jesus. ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਹਰ ਇੱਕ ਰੋਗੀ ਚੰਗਾ ਹੋ ਜਾਵੇ। ਹਰ ਇੱਕ ਦੁਸ਼ਟ ਆਤਮਾ ਤੁਹਾਡੇ ਘਰਾਂ ਪਰਿਵਾਰਾਂ ਨੂੰ ਜਾਦੂ ਟੋਣੇ ਛੱਡ ਕੇ ਜਾਣ। ਫੇਲਿਅਰ ਸਪਿਰਿਟ, ਡਿਲੇ ਦੀਆਂ ਆਤਮਾਵਾਂ ਤੁਹਾਡੇ ਘਰਾਨਿਆਂ ਚੋਂ, ਤੁਹਾਡੇ ਫਾਈਨੈਂਸ ਚੋਂ, ਤੁਹਾਡੀ ਬੇਬੀ ਬਲੇਸਿੰਗ ਚੋਂ, ਤੁਹਾਡੀ ਜੌਬ ਤੋਂ, ਤੁਹਾਡੇ ਡਾਕੂਮੈਂਟਸ, ਤੁਹਾਡੀਆਂ ਫਾਈਲਾਂ ਚੋਂ ਮੈਂ ਕਮਾਂਡ ਕਰਦੀ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ। Devil, catch fire, catch fire, catch fire, catch fire in the mighty name of Jesus. ਰੇਬੋਰੋ ਸ਼ੇਕੇ ਥੇਨੇ ਲੇਰੇ ਬੇਰੇ ਸ਼ੇਕੇ ਥੇਨੇ ਲੇਰੇ ਬੇਰੇ ਸ਼ੇਕੇ ਥੇਨੇ ਲੇਰੇ ਬੇਰੇ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਫੇਵਰ ਪਾਉਣ ਪਿਤਾ। ਹਰ ਡਿਲੇ ਇਹਨਾਂ ਨੂੰ ਛੱਡ ਕੇ ਜਾਵੇ। ਜਿੰਨੇ ਡੈਵਲ ਨੇ ਇਹਨਾਂ ਦੀਆਂ ਬਲੇਸਿੰਗ ਦੇ ਰਸਤਿਆਂ ਨੂੰ ਬੰਦ ਕੀਤਾ, ਇਹਨਾਂ ਦੇ ਫੇਥ ਨੂੰ ਕਮਜ਼ੋਰ ਕੀਤਾ ਪਰਮੇਸ਼ਰ, ਇਹਨਾਂ ਦੀਆਂ ਸਪਿਰਚੁਅਲ ਲਾਈਫ ਤੇ ਅਟੈਕ ਕਰ ਰਹੀਆਂ ਦੁਸ਼ਟ ਆਤਮਾ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਸਭ ਬੰਦ ਦਰਵਾਜ਼ਿਆਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ in the name of Jesus. ਪਿਤਾ, ਇਹਨਾਂ ਦੀ ਲਾਈਫ ਦੇ ਹਰ ਹਿੱਸੇ ਤੋਂ ਪਰਮੇਸ਼ਰ ਦੁਸ਼ਟ ਆਤਮਾ ਤੋਂ ਇਹਨਾਂ ਨੂੰ ਆਜ਼ਾਦ ਕਰ ਪਰਮੇਸ਼ਰ। ਤੇਰੇ ਦਇਆ ਨੂੰ ਪਰਮੇਸ਼ਰ ਤੇਰੇ ਲੋਕਾਂ ਦੇ ਲਈ ਮੰਗਦੀ ਪਿਤਾ। ਮੈਂ ਤੇਰਾ ਧੰਨਵਾਦ ਕਰਦੀ ਕਿ ਇੱਕ ਜਨ ਚੰਗਾ ਹੋ ਚੁੱਕਿਆ ਪਿਤਾ। ਖੁਦਾਵੰਦ, ਇੱਕ ਇੱਕ ਜਨ ਆਜ਼ਾਦ ਹੋ ਚੁੱਕਿਆ ਪਰਮੇਸ਼ਰ, ਕਿਉਂਕਿ ਤੂੰ ਸਦਾ ਹੀ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਉੱਤਰ ਦੇਣਾ। ਔਰ ਪਿਤਾ, ਮੇਰਾ ਫੇਥ ਆ, ਮੈਂ ਤੇਰਾ thanks giving ਕਰਦੀ। ਬਹੁਤ ਸਾਰੇ ਲੋਕ ਖੁਦਾਵੰਦ ਤੇਰੀ ਮਹਿਮਾ ਦੇ ਲਈ ਤੇਰੀ ਟੈਸਟਮਨੀ ਦੇ ਨਾਲ ਵਾਪਸ ਆ ਰਹੇ ਪਰਮੇਸ਼ਰ। ਇੱਕ ਇੱਕ ਜਨ ਨੂੰ ਤੂੰ ਛੂ ਚੁੱਕਿਆ ਪਰਮੇਸ਼ਰ। ਇਹਨਾਂ ਦੀਆਂ ਬੈਸਟ ਜੌਬ ਇਹਨਾਂ ਦੀ ਲਾਈਫ ਦਾ ਹਿੱਸਾ ਵਾ। ਹਰ ਕਲੇਸ਼ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ ਆਊਟ ਹੋ ਚੁੱਕਿਆ ਪਰਮੇਸ਼ਰ। ਖੁਦਾਵੰਦ, ਇਹਨਾਂ ਦੇ ਸ਼ੈਤਾਨ ਨੇ ਜੋ ਇਹਨਾਂ ਦੇ ਪਰਿਵਾਰਾਂ ਨੂੰ ਜਕੜਿਆ, ਜੋ ਕਲੇਸ਼ ਦਾ ਕਾਰਨ ਬਣ ਰਿਹਾ, ਕਲੇਸ਼ ਦੀਆਂ ਆਤਮਾਵਾਂ ਪਰਮੇਸ਼ਰ, ਦੁਸ਼ਟ ਆਤਮਾ ਇਹਨਾਂ ਦੇ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਛੱਡ ਕੇ ਜਾ ਰਹੀਆਂ ਪਰਮੇਸ਼ਰ। ਖੁਦਾਵੰਦ, ਉਹ ਡੈਵਲਿਸ਼ ਲੋਕ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ ਆਊਟ ਹੋ ਰਹੇ, ਇਹਨਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ। ਔਰ ਲੋ ਖੁਦਾਵੰਦ, ਤੇਰੇ ਹੈਵਨਲੀ ਲੋਕ ਇਹਨਾਂ ਦੀਆਂ ਲਾਈਫਾਂ 'ਚ, ਇਹਨਾਂ ਦੇ ਘਰਾਣਿਆਂ 'ਚ ਐਂਟਰ ਕਰਨ ਪਰਮੇਸ਼ਰ, ਡਿਵਾਈਨ ਹੈਲਪਰ ਐਂਟਰ ਕਰਨ ਤੇਰੇ ਜੀਵਿਤ ਨਾਮ 'ਚ ਖੁਦਾਵੰਦ ਖੁਦਾ। ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਪਿਤਾ। ਯਹੋਵਾ ਤੇਰਾ ਲਹੂ ਇਹਨਾਂ ਨੂੰ ਛਿਪਾਵੇ।
ਖੁਦਾਵੰਦ, ਤੂੰ ਉਹਨਾਂ ਦੇ ਲਈ ਬੰਦ ਰਸਤਿਆਂ ਨੂੰ ਖੋਲੇ। ਅੱਜ ਇਹ ਜਿੰਨੇ ਕੰਮ ਕਰਨ, ਉਹਨਾਂ ਤੇ ਬਰਕਤ ਦੇ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਪਰਮੇਸ਼ਰ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ, ਇਹਨਾਂ ਦੇ ਬੱਚੇ, ਪਰਿਵਾਰ, ਇੱਕ ਇੱਕ ਜਨ ਨੂੰ ਮੈਂ ਤੇਰੇ ਹੱਥਾਂ 'ਚ ਦਿੰਨੀ ਪਰਮੇਸ਼ਰ। ਤੇਰੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ ਪਰਮੇਸ਼ਰ। ਔਰ ਖੁਦਾਵੰਦ, ਜਿਹੜੇ ਤੇਰੇ ਘਰ ਦੇ ਵਿੱਚ ਆਉਣ ਪਿਤਾ, ਇਹ ਵੱਡੀਆਂ ਗਵਾਹੀਆਂ ਦੇ ਨਾਲ ਆਉਣ ਪਰਮੇਸ਼ਰ। ਖੁਦਾਵੰਦ, ਤੇਰੀ ਮਹਿਮਾ, ਤੇਰੇ ਨਾਮ ਨੂੰ ਜਲਾਲ ਦਿੰਦਿਆਂ ਹੋਇਆਂ ਪਰਮੇਸ਼ਰ। ਔਰ ਖੁਦਾਵੰਦ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਨੂੰ ਮੈਂ ਤੇਰੇ ਲਹੂ 'ਚ ਛਿਪਾਉਣੀ, ਤੇਰੇ ਹੱਥਾਂ 'ਚ ਦਿੰਨੀ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ। ਹਰ ਹਾਦਸੇ ਦੀ ਗੰਦੀ ਆਤਮਾ ਨੂੰ ਮੈਂ ਨਾਸ਼ ਕਰਦੀ ਹਾਂ ਪਰਮੇਸ਼ਰ। ਔਰ ਖੁਦਾਵੰਦ, ਇਹ ਲੌਂਗ ਲਾਈਫ ਜੀਣ ਪਰਮੇਸ਼ਰ, ਇਹ ਲੰਬਾ ਜੀਣ, ਤੇਰੇ ਨਾਮ ਵਿੱਚ ਜੀਣ, ਇਹ ਸ਼ਾਂਤੀ ਪੀਸ ਦੇ ਨਾਲ ਜੀਣ ਪਿਤਾ, ਆਨੰਦ ਦੇ ਨਾਲ ਜੀਣ ਪਰਮੇਸ਼ਰ। ਔਰ ਤੇਰੀ ਦਇਆ, ਤੇਰੀ ਕਰੁਣਾ, ਤੇਰੀ ਸ਼ਾਂਤੀ ਇਹਨਾਂ ਦੇ ਘਰਾਂ ਪਰਿਵਾਰਾਂ ਵਿੱਚ, ਇਹਨਾਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਐਂਟਰ ਕਰੇ ਔਰ ਇਹ ਜੈਕਾਰਿਆਂ ਦੇ ਨਾਲ ਵਾਪਸ ਆਉਣ ਪਿਤਾ। ਸਭ ਜਨ thank you Jesus ਕਹਿੰਦਿਆਂ ਹੋਇਆਂ ਪਰਮੇਸ਼ਰ ਕਿ ਤੂੰ ਮੇਰੀਆਂ ਪ੍ਰਾਰਥਨਾਵਾਂ ਦੇ ਉੱਤਰ ਦੇ ਚੁੱਕਿਆ ਪਰਮੇਸ਼ਰ। ਖੁਦਾਵੰਦ ਯਹੋਵਾ, ਮੈਂ ਤੇਰਾ ਧੰਨਵਾਦ ਕਰਦਾ। Thank you Jesus, thank you Jesus, thank you Jesus. ਜਿਸ ਤਰ੍ਹਾਂ ਪਰਮੇਸ਼ਰ ਨੇ ਲਾਜ਼ਰ ਨੂੰ ਪਹਿਲਾਂ ਜ਼ਿੰਦਾ ਕਰਨ ਤੋਂ ਪਹਿਲਾਂ ਪਰਮੇਸ਼ਰ ਨੇ thanks giving ਦਿੱਤੀ, ਉਸੇ ਤਰ੍ਹਾਂ ਅੱਜ ਦੀਆਂ ਡਿਕਲੇਰੇਸ਼ਨ ਨੂੰ ਲੈਣ ਤੋਂ ਪਹਿਲਾਂ ਪਰਮੇਸ਼ਰ ਦਾ ਧੰਨਵਾਦ ਕਰੋ ਕਿ ਪਰਮੇਸ਼ਰ, ਜਿੰਨੀਆਂ ਡਿਕਲੇਰੇਸ਼ਨ, ਜਿੰਨੀਆਂ ਪ੍ਰਾਰਥਨਾਵਾਂ ਮੈਂ ਕੀਤੀਆਂ, ਖੁਦਾਵੰਦ ਤੂੰ ਉਹਨਾਂ ਦੇ ਉੱਤਰ ਦੇ ਚੁੱਕਿਆ ਪਿਤਾ, ਮੈਂ ਤੇਰਾ ਧੰਨਵਾਦ ਕਰਦਾ। ਜਿੱਦਾਂ ਹੀ ਪਿਤਾ ਪ੍ਰਭੂ ਯਿਸੂ ਮਸੀਹ ਨੇ ਧੰਨਵਾਦ ਕੀਤਾ, ਉਹ ਚੌਥੇ ਦਿਨ ਦਾ ਮੁਰਦਾ ਲਾਜ਼ਰ ਬਾਹਰ ਆ ਗਿਆ। ਜਿੱਦਾਂ ਹੀ ਪਰਮੇਸ਼ਰ ਨੇ ਉਹ ਥੋੜੀਆਂ ਜਿਹੀਆਂ ਰੋਟੀਆਂ ਨੂੰ ਲੈ ਕੇ ਸ਼ੁਕਰਗੁਜ਼ਾਰੀ ਕੀਤੀ ਤੇ ਉਹ ਮਲਟੀਪਲਾਈ ਹੋਈਆਂ, ਪਰਮੇਸ਼ਰ ਨੇ ਉਹਨਾਂ ਨੂੰ ਬਰਕਤ ਦਿੱਤੀ। ਤੇ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਉਹ ਬਹੁਤ ਸਾਰਿਆਂ ਨੂੰ ਦਿੱਤੀਆਂ ਗਈਆਂ। ਇਸ ਲਈ ਧੰਨਵਾਦ ਦੀ ਭੇਂਟ ਪਰਮੇਸ਼ਰ ਦੇ ਅੱਗੇ ਚੜਾਉਣਾ ਤਾਂ ਕਿ ਪਰਮੇਸ਼ਰ ਤੁਹਾਨੂੰ ਮਲਟੀਪਲਾਈ ਕਰ ਸਕਣ, ਤੁਹਾਨੂੰ ਬਲੈਸ ਕਰ ਸਕਣ। ਸੋ ਕਹੋ ਕਿ ਪਰਮੇਸ਼ਰ, ਅੱਜ ਦੀ ਮੇਰੀ ਇੱਕ ਇੱਕ ਡਿਕਲੇਰੇਸ਼ਨ ਖੁਦਾਵੰਦ ਮੇਰੀ ਲਾਈਫ 'ਚ ਤੂੰ ਪੂਰੀ ਕਰ ਚੁੱਕਿਆ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਤੇਰੀ ਗਵਾਹੀ ਨੂੰ ਛਿਪਾਵਾਂਗਾ ਨਹੀਂ ਪਰਮੇਸ਼ਰ, ਬਲਕਿ ਮੈਂ ਤੇਰੀ ਮਹਿਮਾ ਦੇ ਨਾਲ ਦਲੇਰ ਹੋ ਕੇ ਪਰਮੇਸ਼ਰ ਤੇਰੇ ਕੰਮਾਂ ਨੂੰ ਪਰਮੇਸ਼ਰ ਤੇਰੇ ਲੋਕਾਂ ਦੇ ਵਿੱਚ ਸੁਣਾਵਾਂਗਾ ਔਰ ਮੈਂ ਤੇਰਾ ਧੰਨਵਾਦ ਕਰਾਂਗਾ ਪਰਮੇਸ਼ਰ। ਸੋ ਕਹੋ ਕਿ ਪਰਮੇਸ਼ਰ ਤੇਰਾ ਧੰਨਵਾਦ ਹੋ। Thank you Jesus, thank you Jesus, thank you Jesus. ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ, ਆਮੀਨ।